ਆ ਇੱਧਰ ਬਾਉਂਸਰਾਂ ਦੇ ਘੇਰੇ ਦੇ ਵਿੱਚ ਕੌਣ ਆਇਆ? ਸੰਧੂਆ ਵੇਖ ਜਰਾ ਨੌਜਵਾਨ ਹੈ, ਦੱਸੀ ਕਰਾਂ। ਇੱਕ ਪਾਸੇ ਸੰਦੀਪ ਹੈ ਨੰਗਲ ਅੰਬੀਆਂ ਪਿੰਡ ਜੱਟ ਦਾ, ਆਹ ਦੂਜੇ ਪਾਸੇ ਦੁੱਲਾ। ਦੁੱਲਾ ਇੱਕ ਲੱਖ ਦੀ ਦੂਜੀ ਰੇਡ।
ਏ ਦੁੱਲਾ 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 ਦੁੱਲਾ, ਸੰਦੀਪ ਤੇ ਦੁੱਲਾ, ਸੰਦੀਪ ਤੇ ਦੁੱਲਾ, ਦੁੱਲਾ ਤੇ ਸੰਦੀਪ।
ਦੁੱਲਾ, ਦੁੱਲਾ ਤੇ ਸੰਦੀਪ, ਦੁੱਲਾ ਤੇ ਸੰਦੀਪ, ਦੁੱਲਾ ਤੇ ਵਾਹ ਦੁੱਲਿਆ, ਵਾਹ ਦੁੱਲਿਆ।
ਓ ਮੇਰੇ ਵੀਰਿਓ, ਇਹ ਆ ਇਹ ਆ ਇਹ ਆ ਇਹ ਨਹੀਂ ਰੀਸਾਂ ਓਏ, ਨਹੀਂ ਰੀਸਾਂ ਓਏ ਦੁੱਲਿਆ।
ਆਹ ਧੁੱਗੇ ਨੇ ਕਹਿੰਦੇ ਇੰਦਰਜੀਤ ਹੋਣਾ ਨੇ ਐਨ ਚੁੰਮ ਲਿਆ ਮੱਥਾ। ਬੋਲੇ
ਹਰ ਜੱਫਾ ਦੋ ਹਜ਼ਾਰ ਦਾ ਹੋਣੇ ਦਾ ਭਰਾਵਾਂ ਵੱਲੋਂ ਦੁੱਲੇ ਲਈ। ਕੀਪਾ ਟਾਂਡਾ ਜੀ, ਸੁੱਖਾ ਰੰਧਾਵਾ ਜੀ, ਗੁਰਜੀਤ ਨੰਦੜ, ਗੁਰਜੀਤ ਬਾਈ ਘੰਡਾਲੇ ਜੱਟਾਂ ਵਾਲਾ ਤੇ ਨਾਲ ਸੋਨਾ ਕਹਿੰਦਾ ਵੀ
ਲਓ ਦੁੱਲਾ, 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 ਦੁੱਲਾ।
ਫਾ ਫਾ ਫਾ, ਆਓ ਵੇਖਦੇ ਆ ਮੇਰੇ ਵੀਰਿਓ, ਸੁਲਤਾਨ ਸ਼ਮਸ਼ਪੁਰੀਆ।
ਵਾਹ ਦੁੱਲਿਆ, ਵਾਹ ਦੁੱਲਿਆ। ਕਰਕੇ ਐਂਡੀ ਧੁੱਗਾ, ਧੁੱਗਾ ਬ੍ਰਦਰਜ਼, ਐਂਡੀ ਗਰੇਵਾਲ, ਗੁਰਭੇਜ, ਅਮਰਤ ਮਾਨ ਹੋਣਾ ਵੱਲੋਂ ਆ ਕਹਿੰਦੇ ਦੋ ਲੱਖ ਦੀ ਕਬੱਡੀ ਦੁੱਲੇ ਬੱਗੇ ਪਿੰਡ ਵਾਲੀਏ, ਦੁੱਗੇ ਦੁੱਲੇ ਬੱਗੇ ਪਿੰਡ ਵਾਲੇ ਦੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਆਓ ਖੁਸ਼ੀ ਦੁੱਗਾ ਵਾਲਾ, ਜੇ ਜੱਫਾ ਲੱਗ ਗਿਆ ਤੇ ਪੰਜ ਲੱਖ ਦੀ ਗੱਲ ਹੋਣੀ ਹੈ।
ਏ ਦੁੱਗਾ ਵਾਲਾ
ਖੁਸ਼ੀ
ਪਾਸੇ ਹੋ ਜਾਓ, ਪਾਸੇ ਹੋ ਜਾਓ,
ਦੁੱਲਾ ਦੁੱਲਾ ਹੋ ਗਈ,
ਪਿਆਰ ਨਾਲ ਯਾਰ, ਪਿਆਰ
ਦੁਨੀਆ
ਦੁੱਲਾ ਹੋ ਗਈ
ਨਾਲ,
ਹਿੱਲ ਗਈ ਓਏ।
ਹੈ।
ਓਏ ਲੋਕ ਕਹਿੰਦੇ ਨੇ ਭੁਚਾਲ ਆ ਗਿਆ।
ਪਿਆਰ ਨਾਲ, ਪਿਆਰ ਨਾਲ, ਪਿਆਰ, ਪਿਆਰ, ਪਲੀਜ਼ ਪਲੀਜ਼, ਪਿਆਰ ਨਾਲ,
ਲੋ ਲੋ ਦੁੱਲੇ ਨਾ, ਦੁੱਲੇ ਨਾ।
ਪਲੀਜ਼ ਪਿਆਰ ਨਾਲ, ਪਿਆਰ ਨਾਲ, ਇਹ ਹੱਥ ਬੰਨ ਕੇ ਬੇਨਤੀ ਹੈ।
ਪਿਆਰ ਨਾਲ। ਲੈ ਵੀ ਦੁੱਲਿਆ, ਪਿਆਰ ਨਾਲ। ਦੇਖੋ ਆਪਾਂ ਖੇਡ ਖੇਡਣ ਦੇ ਲਈ ਆਉਂਦੇ ਆ, ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਆ ਵੀ ਆਪਾਂ ਪਿਆਰ ਨਾਲ, ਪਲੀਜ਼ ਪਿਆਰ ਨਾਲ।
ਪਿਆਰ ਕਰਨ ਕੁਮਾਰ ਵੀਰ ਕਹਿੰਦਾ ਕਰਦੇ ਆਇਆ ਐਂਡੀ ਧੁੱਗੇ ਹੋਰਾਂ ਦੇ ਨਾਲ ਭਾਈਆਂ ਨਾਲੋਂ ਗੂੜਾ ਪਿਆਰ ਹੈ।
ਸੋਨਾ ਸੋਨਾ ਵੈਸ ਹੋਠੀਆਂ ਔਰ ਪਾਲਾ ਸੋਟਾ ਜੀ ਕਹਿੰਦੇ ਆ ਜੇ ਨੰਗਲ ਅੰਬੀਆਂ ਦਾ ਸੰਦੀਪ ਜੱਫਾ ਲਾਉਂਦਾ ਇਕਤਾਲੀ ਹਜ਼ਾਰ ਪਰ ਦੁੱਗਾ ਵਾਲਾ ਖੁਸ਼ੀ ਖੁਸ਼ੀ ਦੁੱਗਾ ਵਾਲਾ ਖੁਸ਼ੀ ਔਰ ਬੰਟੀ ਬੰਟੀ ਮੇਰੇ ਵੀਰੋ, ਬੰਟੀ
ਤੁਕ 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 ਤੁਕ।
ਓ ਓ ਬੰਟੀ ਜਿਉਂਦਾ ਰਹਿ, ਓ ਜਿਉਂਦਾ ਰਹਿ ਬੰਟੀ ਟਿੱਬੇ ਵਾਲਿਆ।
ਟਿੱਬੇ ਵਾਲਾ ਹੈ।
ਔਰ।